ਅਸੀਂ ਫੜਿਆ ਉੱਥੇ, ਮਹਿਤੇ ਦੀ ਗੱਲ ਹੀ ਆ, ਉਹ ਬੰਦਾ ਭੰਗ ਪੀ ਆਇਆ। ਦੇਖੋ, ਜੇ ਅੱਜ ਚਿੱਟੇ ਦਾ ਘਾਟ ਹੋਈ ਆ ਤੇ ਲੋਕ ਭੰਗ ਵੱਲ ਦੇ ਪਾਸੇ ਨੂੰ ਹੋ ਗਏ। ਕੱਲ੍ਹ ਦੋ ਬੰਦੇ ਅਸੀਂ ਉੱਥੇ ਫੜੇ ਆ ਮੋਬਾਈਲ ਖੋਹ ਕਰਦੇ, ਉਹਨਾਂ ਦੋਨਾਂ ਨੇ ਭੰਗ ਪੀਤੀ ਸੀ। ਇਹਦਾ ਮਤਲਬ ਕੀ ਹੈਗਾ ਵੀ ਇੰਨੀ ਸਖਤੀ ਹੋਈ ਆ, ਚਿੱਟਾ ਘਟ ਗਿਆ। ਮੈਂ ਇਹ ਨਹੀਂ ਗੱਲ ਕਹਿ ਰਿਹਾ ਵੀ ਮੈਂ ਪੂਰਾ ਖਤਮ ਜਾਂ ਸਾਡੇ ਏਰੀਏ 'ਚ ਕਰਤਾ, ਪਰ ਤੁਹਾਡਾ ਪਬਲਿਕ ਦਾ ਵੀ ਸਹਿਯੋਗ ਸਾਨੂੰ ਹੋਣਾ ਚਾਹੀਦਾ। ਤੁਸੀਂ ਜਿਹੜੇ ਬੰਦੇ ਵੇਚਦੇ ਆ ਸਾਡੇ ਤੱਕ ਲਿਆਓ। ਸਰਕਾਰ ਵੱਲੋਂ ਸੀਕਰੇਟ ਨੰਬਰ ਜਾਰੀ ਕੀਤੇ ਗਏ ਆ, ਤੁਸੀਂ ਉਹਨਾਂ ਦੇ ਉੱਤੇ ਕ ਆਪਣੇ ਕੰਪਲੇਂਟ ਕਰ ਦਿਓ, ਅਸੀਂ ਕਿਸੇ ਨੂੰ ਡਿਸਕਲੋਜ਼ ਨਹੀਂ ਨਾ ਕਰਾਂਗੇ। ਲੇਕਿਨ ਇਕੱਲਾ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਇਸ ਕਟਹਿਰੇ 'ਚ ਖੜ੍ਹਾ ਕਰਨਾ ਮੈਂ ਉਹਨੂੰ ਚੰਗਾ ਨਹੀਂ ਸਮਝਦਾ। ਪਬਲਿਕ ਵੀ ਸਾਥ ਦੇਵੇ। ਦੇਖੋ, ਹੈਲਥ ਡਿਪਾਰਟਮੈਂਟ ਇੰਨੇ ਹੈਲਥ ਦੇ ਹੋਸਪਿਟਲ ਹੈਗੇ ਆ, ਤੁਸੀਂ ਵੀ ਸਾਨੂੰ ਦੱਸ ਦਿਓ, ਤੁਸੀਂ ਨਹੀਂ ਜਾਣਾ। ਉੱਦਾਂ ਸਮਾਜ ਸੇਵੀ ਸੰਸਥਾਵਾਂ ਅੱਜ ਵੀ ਇੱਥੇ ਇਕੱਠੇ ਹੋਏ ਸੀ, ਮੈਨੂੰ ਇੱਕ ਬੰਦਾ ਵੀ ਇਹ ਦੱਸੇ ਵੀ ਇਹਨਾਂ ਨੇ ਕੋਈ ਬੰਦਾ ਐਡਮਿਟ ਕਰਾਇਆ। ਅਗਰ ਇੱਕ ਬੰਦਾ ਨਸ਼ਾ ਪੀਣ ਲੱਗ ਪਿਆ, ਦੇਖੋ ਹੁਣ ਸਮਾਜ ਸੇਵੀ ਜਥੇਬੰਦੀਆਂ ਦੇ ਦੋ ਤਿੰਨ ਬੰਦੇ ਸੀ, ਉਹ ਵੀ ਬੋਲ ਕੇ ਗਏ ਆ, ਅਤੇ ਉਹਨਾਂ ਨੂੰ ਉਹਨਾਂ ਨੂੰ ਇਹ ਪੁੱਛੋ ਕੁਐਸਚਨ ਕਿ ਤੁਸੀਂ ਕਿੰਨੇ ਬੰਦੇ ਤੁਸੀਂ ਹੋਸਪਿਟਲ ਐਡਮਿਟ ਕਰਵਾਏ। ਮੇਰੀ ਇਸ ਕਰਕੇ ਸਾਡਾ ਕੋਈ ਧਿਰ ਬਣਨ ਦਾ ਨਹੀਂ ਕੰਮ, ਅਸੀਂ ਪਬਲਿਕ ਸਰਵੈਂਟ ਆ। ਸਾਡੀ ਡਿਊਟੀ ਪਬਲਿਕ ਨੂੰ ਵੀ ਸਾਰਿਆਂ ਨੂੰ ਰਿਕੁਐਸਟ ਇਹੀ ਆ ਵੀ ਤੁਸੀਂ ਵੱਧ ਚੜ੍ਹ ਕੇ ਨਸ਼ਿਆਂ ਦੇ ਵਿਰੁੱਧ ਵੀ ਸਾਥ ਦਿਓ। ਜਿਹੜੇ ਬੱਚੇ ਜਿਹੜੇ ਬੰਦੇ ਗਲਤ ਕੰਮ ਕਰਦੇ ਆ ਉਹਦਾ ਸਾਨੂੰ ਦੱਸੋ। ਅਸੀਂ ਹੰਡਰਡ ਪਰਸੈਂਟ ਇਹ ਮੈਂ ਤੁਹਾਨੂੰ ਸ਼ੋਰਟੀ ਦਿੰਦਾ ਆਪਣੇ ਸੀਨੀਅਰ ਅਫਸਰ ਸਾਹਿਬਾਨ ਵੱਲੋਂ, ਕੋਈ ਸਾਡਾ ਮੁਲਾਜ਼ਮ ਤੁਹਾਨੂੰ ਪ ਪਤਾ ਲੱਗਦਾ ਇਸ ਚੀਜ਼ 'ਚ ਇਨਵੋਲਵ ਆ, ਇਮੀਡੀਏਟ ਦੱਸੋ। ਤੁਸੀਂ ਪਿਛਲੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਹਾਨੂੰ ਪਤਾ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਡਿਸਮਿਸ ਵੀ ਕੀਤੇ ਗਏ ਆ। ਕਿਸੇ ਬੰਦੇ ਨੂੰ ਵੀ ਇੱਕ ਪਰਸੈਂਟ ਦੀ ਰਿਲੈਕਸੇਸ਼ਨ ਨਹੀਂ ਦਿੱਤੀ ਜਾਊਗੀ। ਅਤੇ ਇਹੀ ਮੇਰੀ ਤੁਹਾਨੂੰ ਲਾਸਟ 'ਤੇ ਹੈਗੀ ਆ ਵੀ ਜਿੰਨਾ ਵੀ ਆ, ਖਾਸ ਕਰਕੇ ਇਹ ਜਿਹੜੀਆਂ ਥ੍ਰੈਟ ਕਾਲ ਆ ਰਹੀਆਂ, ਇਹ ਬੰਦੇ ਕੁਛ ਨਹੀਂ ਗੇ। ਜਦੋਂ ਇਹ ਫੜੇ ਗਏ ਤੁਸੀਂ ਇਹ ਦੇਖਿਓ, ਇਹਨਾਂ ਇਹਨਾਂ ਦੇ ਖ ਸਿੱਧੇ ਖੜ੍ਹੇ ਵੀ ਨਹੀਂ ਹੋ ਸਕਣਾ। ਇਹ ਜੋ ਗੱਲਾਂ ਬਾਤਾਂ ਬਾਹਰੋਂ ਕਰਦੇ ਆ, ਹੁਣ ਜਿੱਦਾਂ ਉਹ ਬੰਦਾ ਤੁਹਾਡੇ ਸਾਹਮਣੇ ਕਹਿ ਰਿਹਾ ਸੀ ਵੀ ਉਹਨਾਂ ਨੇ ਪੇਮੈਂਟ ਦੇ ਦਿੱਤੀ ਆ, ਮੈਂ ਸਾਡੇ ਨੋਟਿਸ ਦੇਖੋ, ਅਸੀਂ ਫੋਰਸ ਵੀ ਲਾਈ ਉਹਨਾਂ ਨੂੰ, ਅਸੀਂ ਜਿਹੜੇ ਬੰਦੇ ਵੀ ਫੜ ਕੇ ਅੰਦਰ ਦੇ ਦਿੱਤੇ ਆ ਸਾਰੇ। ਜੇ ਫਿਰ ਵੀ ਲੋਕ, ਜੇ ਤੁਸੀਂ ਦੱਸ ਦਿਓ, ਮੈਨੂੰ ਤਾਂ ਨਹੀਂ ਇਹਦੇ ਬਾਰੇ ਪਤਾ, ਲੇਕਿਨ ਜੇ ਫਿਰ ਵੀ ਕਹਿ ਰਹੇ ਆ ਵੀ ਇਹ ਪੈਸੇ ਦੇ ਰਹੇ, ਤਾਂ ਉਹਨਾਂ ਦਾ ਤਾਂ ਫਿਰ ਚੜ੍ਹ ਮਚਣੀ। ਅਗਰ ਤੁਹਾਨੂੰ ਫੋਰਸ ਪ੍ਰੋਟੈਕਟ ਕਰਦੀ ਆ, ਤੁਸੀਂ ਫੇਰ ਪੈਸੇ ਦਿੰਦੇ ਹੋ, ਬਹੁਤ ਗਲਤ ਗੱਲ ਆ।
ਸ਼ਹਿਰ ਦੀ ਗੱਲ ਕਰੀਏ
ਪੈਸੇ ਨਹੀਂ ਦੇਣੇ, ਸਾਡੇ ਨਾਲ ਦੱਸੋ, ਚੌਵੀ ਘੰਟੇ ਅਸੀਂ ਹਾਜ਼ਰ ਹਾਂ ਅਤੇ ਬਿਲਕੁਲ ਪੱਤਾ ਨਹੀਂ ਹਿੱਲਣ ਦਿਆਂਗੇ।
ਸ਼ਹਿਰ ਦੀ ਗੱਲ ਕਰੀਏ ਤਾਂ ਸੋਮਵਾਰ ਦੇ ਬੰਦ ਦਾ ਐਲਾਨ ਕੀਤਾ ਗਿਆ।
ਹਾਂ, ਸੋਮਵਾਰ ਦੇ ਬੰਦ ਦਾ ਉਹਨਾਂ ਨੇ ਦੇਖੋ ਜਿਹੜੇ ਬੰਦੇ ਸੀ, ਜਦੋਂ ਮੈਂ ਸਪੀਚ ਕੀਤੀ ਆ, ਉਹ ਬੰਦੇ ਉਸੇ ਵੇਲੇ ਭੱਜ ਗਏ। ਮੈਂ ਓਪਨਲੀ ਚੈਲੰਜ ਕੀਤਾ ਸੀ ਵੀ ਜੇ ਤੁਹਾਨੂੰ ਕੋਈ ਤੁਹਾਡਾ ਕੁਐਸਚਨ ਆ ਮੇਰੇ ਨਾਲ ਡਿਸਕਸ ਕਰੋ। ਜਿਹੜੀ ਗੱਲ ਇਹ ਕਹਿ ਰਹੇ ਮੈਂ ਓਪਨ ਨਹੀਂ ਕਰਨਾ ਚਾਹੁੰਦਾ, ਤੁਹਾਡੇ ਵੀ ਸਾਹਮਣੇ ਹੋਈ ਆ ਗੱਲ। ਉਹ ਬੰਦਾ ਤਾਂ ਪਰਚਾ ਦਰਜ ਕਰਾ ਕੇ ਰਾਜੀ ਨਹੀਂ ਸੀ। ਸਾਡਾ ਕਿਸੇ ਨਾਲ ਇਹ ਨਹੀਂ ਗਾ, ਸਾਡੇ ਓਕੇ ਅਸੀਂ ਪਬਲਿਕ ਸਰਵੈਂਟ ਆ, ਸਾਡੀ ਡਿਊਟੀ ਬਣਦੀ ਆ ਵੀ ਅਸੀਂ ਉਹਨਾਂ ਦਾ ਰਾਖੀ ਕਰੀਏ, ਪਰ ਉਹਨਾਂ ਦਾ ਵੀ ਫਰਜ਼ ਬਣਦਾ, ਉਹ ਤਾਂ ਉਸੇ ਦੋਸ਼ੀ ਨੂੰ ਛਡਾਉਣਾ ਚਾਹੁੰਦੇ ਸੀ।
ਤੁਹਾਨੂੰ ਸਾਰਿਆਂ ਨੂੰ ਪਤਾ, ਇਹ 'ਚ ਲੁਕਣ ਵਾਲੀ ਕੋਈ ਗੱਲ ਨਹੀਂ। ਮੈਂ ਫਰੈਂਕਲੀ ਇਹ ਗੱਲ ਕਹੂੰਗਾ, ਸਾਰੇ ਜਣੇ ਜਿਹੜੇ ਮੇਨ ਮਾੜੇ ਬੰਦੇ ਆ ਉਹਨਾਂ ਨੂੰ ਨਸ਼ਰ ਕਰੋ। ਹੁਣ ਤੁਸੀਂ ਇੱਕ ਚੀਜ਼ ਦੇਖੋ, ਪੂਰੇ ਜੰਡਿਆਲੇ ਦੇ ਵਿੱਚ ਇੱਕ ਸਿੰਗਲ ਬੰਦੇ ਨੇ ਇਹ ਗੱਲ ਨਹੀਂ ਕੀਤਾ, ਉਹ police ਨੇ ਟਰੇਸ ਕੀਤੇ ਆ। ਜਿਹੜੇ ਬੰਦੇ ਉਹਨਾਂ ਬੰਦਿਆਂ ਨੂੰ, ਮਾੜੇ ਬੰਦਿਆਂ ਨੂੰ ਬਾਹਰ ਉਹ ਇਨਫੋਰਮੇਸ਼ਨ ਸਾਰੀ ਦਿੰਦੇ ਆ। ਨਹੀਂ ਤਾਂ ਤੁਹਾਨੂੰ ਮੇਰਾ ਜਾਂ ਮੇਰੇ ਮੈਨੂੰ ਤੁਹਾਡੇ ਬੱਚਿਆਂ ਦਾ ਕੀ ਪਤਾ ਜਾਂ ਤੁਹਾਡੇ ਕੋਲ ਕਿਹੜੀ ਗੱਡੀ ਨੰਬਰ ਉਹ। ਤੁਹਾ- ਹੁਣ ਵੀ ਜਿਹੜਾ ਅੱਜ ਵੀ ਆ, ਅੱਜ ਵੀ ਇਸ ਇਹਦੇ ਵਿੱਚ ਹੀ ਕੋਈ ਨਾ ਕੋਈ ਬੰਦੇ ਸੀ ਜਿਹੜਾ ਮਿੰਟ ਮਿੰਟ ਦੀ ਉਹਨਾਂ ਨੂੰ ਖਬਰ ਦੇ ਰਹੇ ਸੀ। ਨਹੀਂ ਤਾਂ ਉਹ ਹਾਂਜੀ, ਉਹ ਬੰਦੇ ਤਾਂ ਟਰੇਸ ਹੀ ਆ, ਉਹ ਤਾਂ ਬੰਦੇ ਟਰੇਸ ਆ, ਉਹਨਾਂ ਤੇ ਬੜੇ ਪਰਚੇ ਆ।
ਉਹ ਬੰਦੇ ਟਰੇਸ ਹੋਏ ਨੇ? ਮੈਂ ਟਰੇਸ ਹੋ ਰਹੇ।
ਅਸੀਂ ਹੁਣ ਵੀ ਉਹਨਾਂ ਦੇ ਪਰਚੇ ਦਰਜ ਕੀਤੇ ਆ। ਉਹ ਜਿਹੜੇ ਬੰਦੇ ਹਾਇਰ ਕਰਦੇ ਆ, ਅਸੀਂ ਤੁਹਾਨੂੰ ਦੋ ਤਿੰਨ ਦਿਨ ਦੇ ਵਿੱਚ ਵਿੱਚ ਹੰਡਰਡ ਪਰਸੈਂਟ ਰਿਜ਼ਲਟ ਦੇਵਾਂਗੇ, ਭੱਜਣ ਨਹੀਂ ਦੇਵਾਂਗੇ। ਤਾਂ ਮੇਰੀ ਦੂਜੇ ਲੋਕਾਂ ਨੂੰ ਵੀ ਅਪੀਲ ਆ ਵੀ ਜਿਹੜੇ ਤੁਹਾਡੇ ਬੱਚੇ ਆ, ਅੱਜ ਵੀ ਇਹ ਗੱਲ ਹੋਈ ਸੀ ਵੀ ਟੀਚਰ ਸਾਹਿਬਾਨ ਅੱਗੇ ਦਬਕਦੇ ਸੀ, ਅਸੀਂ ਸਾਰਿਆਂ ਨੇ ਰਲ ਮਿਲ ਕੇ ਉਹ ਚੀਜ਼ ਨੂੰ ਖਤਮ ਕਰ ਦਿੱਤਾ। ਕਿਸੇ ਬੱਚੇ ਨੂੰ ਦਬਕਾ ਨਹੀਂ ਵੱਜਦਾ। ਦੂਜੀ ਗੱਲ ਆ, ਪਨੀਰੀ ਜਾਂ ਜਿਹੜਾ ਬੱਚੇ ਦੀ ਪਰਵਰਿਸ਼ ਹੋਣੀ ਆ, ਉਹ ਸਕੂਲ ਚੋਂ ਨਿਕਲਦੀ। ਅਗਰ ਸਕੂਲ ਦੇ ਵਿੱਚ ਹੀ ਇੱਦਾਂ ਦੇ ਬੱਚੇ ਆਪਾਂ ਕਰ ਦਾਂਗੇ, ਉਹਨਾਂ 'ਤੇ ਕੰਟਰੋਲ ਨਹੀਂ ਰਹੂਗਾ, ਉਹ ਬਾਹਰ ਆ ਕੇ ਵਿਗੜਨਗੇ। ਹੁਣ ਮਾਂ ਪਿਓ ਨੂੰ ਪੁੱਛੀਦਾ, ਉਹ ਕਹਿੰਦੇ ਸਾਡੇ ਕੰਟਰੋਲ 'ਚ ਨਹੀਂ। ਜੇ ਤੁਹਾਡੇ ਕੋਲ ਇੱਕ ਬੱਚਾ ਕੰਟਰੋਲ ਨਹੀਂ ਹੋ ਰਿਹਾ, ਤੁਸੀਂ ਸਰਕਾਰ ਨੂੰ ਜਾਂ police ਨੂੰ ਕਿੱਦਾਂ ਕਟਹਿਰੇ 'ਚ ਖੜ੍ਹਾ ਕਰਦੇ ਹੋ? ਇੱਕ ਇੱਕ ਬੱਚਾ ਨਹੀਂ ਤੁਹਾਡੇ ਕੰਟਰੋਲ। ਹੁਣ ਤੁਸੀਂ ਆ ਜਾਓ ਮੇਰੇ ਨਾਲ, ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਤਿੰਨ ਤਿੰਨ ਚਾਰ ਚਾਰ ਚੜ੍ਹੇ ਫਿਰਦੇ, ਕੋਈ ਪੁੱਛਦਾ ਨਹੀਂ ਉਹਨਾਂ ਨੂੰ। ਅਤੇ ਮੇਰੀ ਸਾਰੇ ਲੋਕਾਂ ਨੂੰ ਵੀ ਇਹ ਅਪੀਲ ਆ ਸਮਾਜ 'ਚ ਇਹ ਤੁਸੀਂ ਆਪਣੇ ਬੱਚਿਆਂ ਨੂੰ ਪੰਜ ਛੇ ਵਜੇ ਤੋਂ ਬਾਹਰ ਬਾਹਰ ਨਾ ਨਿਕਲਣ ਦਿਓ। ਜਿਹੜੇ ਇਹ ਯਾਰੀਆਂ ਦੋਸਤੀਆਂ 'ਚ ਆਉਂਦੇ ਆ, ਇਹ ਕੀ ਆ, ਪਿਸਟਲ ਅਰੇਂਜ ਕਿਤਿਓਂ ਕਰਾਉਂਦੇ ਆ, ਉਹ ਗੋਲੀਆਂ ਚਲਵਾ ਕੇ ਪੰਜ ਪੰਜ ਸੱਤ ਸੱਤ ਹਜ਼ਾਰ ਇਹਨਾਂ ਨੂੰ ਦਿੰਦੇ ਆ, ਮੋਟੀਆਂ ਰਕਮਾਂ ਉਹ ਲੈ ਰਹੇ। ਹੁਣ ਜਿਹੜਾ ਬੰਦਾ ਅਸੀਂ ਸਾਡਾ ਮੇਨ ਵਾਂਟਡ ਆ, ਉਹ ਦੇਖੋ ਆਪਣੇ ਆਪ 'ਚ ਗੁਰਸਿੱਖ ਕਹਿ ਰਿਹਾ ਅਤੇ ਉੱਥੇ ਹਜ਼ੂਰ ਸਾਹਿਬ ਮੱਥਾ ਟੇਕਣ ਗਿਆ ਸੀ, ਕਰ ਕੀ ਆ, ਪੰਜ ਲੱਖ ਦੀ ਵਿੱਚ ਉਹਨਾਂ ਦੇ ਨਾਲ ਟੋਪੀ ਘੁਮਾ ਰਿਹਾ ਸੀ। ਪੰਦਰਾਂ ਲੱਖ 'ਚ ਸੌਦਾ ਕਰਾ ਕੇ ਪੰਜ ਲੱਖ ਲੈ ਕੇ ਲੈਣਾ ਸੀ ਅਤੇ ਉਹਨਾਂ ਨੂੰ ਗੁੰਮਰਾਹ ਕਰ ਰਿਹਾ ਸੀ। ਉਹ ਸਾਡੇ ਕੋਲ ਵਿਦ ਪ੍ਰੂਫ ਆ ਸਾਰਾ ਕੁਛ, ਚਲੋ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ, ਪਰ ਇੱਕ ਵੀ ਸਮਾਜ ਦੇ ਜਾਂ ਇੱਕ ਵੀ ਸ਼ਹਿਰੀ ਬੰਦੇ ਨੇ ਉਸ ਬੰਦੇ ਤੱਕ ਅਪਰੋਚ ਨਹੀਂ ਕੀਤੀ ਵੀ ਤੇਰਾ ਲੜਕਾ ਜਾਂ ਤੂੰ ਉਹ ਵੀ ਵਿੱਚ ਇਨਵੋਲਵ ਕਿ ਤੁਸੀਂ ਇਹ ਕੰਮ ਕਰ ਰਹੇ ਹੋ, ਤੁਸੀਂ police ਨੂੰ ਜਾਂ ਸਰਕਾਰ ਨੂੰ ਕਹਿ ਰਹੇ ਹੋ, ਤੁਹਾਡਾ ਗੁਆਂਢੀ ਤਾਂ ਤੁਹਾਡੀ ਇਨਫੋਰਮੇਸ਼ਨ ਦੇ ਰਿਹਾ, ਤੁਸੀਂ ਉਹਦਾ ਕਿਉਂ ਨਹੀਂ ਉਹਦਾ ਪ੍ਰੋਟੈਸਟ ਉਹਦੇ ਲਈ ਕਿਉਂ ਨਹੀਂ ਕਰਦੇ? ਉਹ police ਹੀ ਅੱਗੇ ਆਪਣੀ ਜਾਨ ਤਲੀ 'ਤੇ ਰੱਖ ਕੇ ਕਰ ਰਹੀ ਹੈ। ਅਸੀਂ ਉਹਨੂੰ ਵੀ ਅੱਜ ਅਰੈਸਟ ਕਰ ਲਿਆ, ਉਹਦਾ ਮੁੰਡਾ ਰਹਿ ਗਿਆ, ਉਹਦੇ ਦੋਨੇ ਹੀ ਮੁੰਡੇ ਇਨਵੋਲਵ ਆ, ਪਿਓ ਇਨਵੋਲਵ ਆ, ਜਿਹੜਾ ਮੇਨ ਸੀ ਦੀਪਕ ਨਾਂ ਦਾ ਬੰਦਾ ਸੀ ਜਿਹੜਾ ਇਹ ਮੀਡੀਏਟਰ ਬਣਿਆ ਸੀ, ਉਹ ਵੀ ਅਸੀਂ ਅਰੈਸਟ ਕਰ ਲਿਆ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਆ ਇਹ ਸ਼ਹਿਰ ਵਾਸੀਆਂ ਨੂੰ ਵੀ ਵੀ ਕੁਛ ਵਿੱਚ ਬੰਦੇ ਆ ਜਾਂਦੇ ਆ, ਦੇਖੋ ਬੰਦ ਕਰਨ ਦੇ ਨਾਲ ਅੱਜ ਜਿਹੜਾ ਇਹ ਹੋ ਗਿਆ ਸਾਰੇ ਜ਼ਿਲ੍ਹੇ ਦੇ ਵਿੱਚ ਹੰਡਰਡ ਪਰਸੈਂਟ ਸਾਡੀ ਅਸੀਂ ਟਰੇਸ ਕਰ ਲਿਆ। ਸਿਰਫ ਇਹ ਵੀ ਆ, ਇਹਦੇ ਵੀ ਅਸੀਂ ਬਿਲਕੁਲ ਨੇੜੇ ਪਹੁੰਚ ਚੁੱਕੇ ਆ। ਉਸ ਦਿਨ ਦੀਆਂ ਸਾਡੀਆਂ ਤਿੰਨ ਟੀਮਾਂ ਲੱਗੀਆਂ ਆ ਬੰਦਿਆਂ ਦੇ, ਅਸੀਂ ਬਿਲਕੁਲ ਕੱਲ੍ਹ ਜਾਂ ਪਰਸੋਂ ਤੱਕ ਅਸੀਂ ਉੱਥੇ ਪਹੁੰਚ ਜਾਂਗੇ, ਤੁਹਾਨੂੰ ਫੜ ਕੇ ਰਿਜ਼ਲਟ ਦਿਆਂਗੇ। ਪਰ ਜੇ ਹੁਣ ਸ਼ਰਾਰਤੀ ਬੰਦਾ ਜਾਂ ਕੋਈ ਗੱਲਬਾਤ ਕਹਿ ਰਿਹਾ ਵੀ ਨਹੀਂ ਜੀ ਧਰਨਾ ਲਾਉਣਾ, ਧਰਨਾ ਲਾ ਕੇ ਸਾਰੀ ਫੋਰਸ ਸਾਡੀ ਇੱਥੇ ਤੁਸੀਂ ਯੂਟੀਲਾਈਜ਼ ਕਰਾ ਦੋਗੇ, ਅਸੀਂ ਉੱਥੇ ਕਿੱਦਾਂ ਕਰਾਂਗੇ?
ਉਸ ਟਾਰਗੇਟ ਨੂੰ ਅਚੀਵ ਨਹੀਂ ਅਸੀਂ ਕਰ ਸਕਦੇ। ਇਸ ਕਰਕੇ ਮੇਰੀ ਸਾਰੇ ਜਿੰਨੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ, ਸਿਆਣੇ ਬੰਦਿਆਂ ਨੂੰ, ਵੀ ਉਹਨਾਂ ਬੰਦਿਆਂ ਦੀ ਗੱਲ 'ਚ ਨਾ, ਹਾਂ ਅਸੀਂ ਜ਼ਿੰਮੇਵਾਰ ਆ, ਅਸੀਂ ਇਸ ਗੱਲ ਤੋਂ ਭੱਜਦੇ ਨਹੀਂ ਵੀ ਸਾਡੀ ਡਿਊਟੀ ਨਹੀਂ ਜਾਂ ਅਸੀਂ ਨਾ। ਇਸ ਜਗ੍ਹਾ 'ਤੇ ਤੁਸੀਂ ਜੰਡਿਆਲੇ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਚੌਵੀ ਘੰਟਿਆਂ 'ਚੋਂ ਅਸੀਂ ਅਠਾਰਾਂ ਅਠਾਰਾਂ ਘੰਟੇ ਕੰਮ ਕਰ ਰਹੇ ਹਾਂ। ਜੇ ਨਹੀਂ ਆ ਤਾਂ ਸਾਨੂੰ ਚੈੱਕ ਕਰ ਸਕਦੇ ਹੋ ਤੁਸੀਂ। ਪਰ ਜੇ ਇੰਨਾ ਬਾਵਜੂਦ ਕਰਨ ਦੇ ਬਾਵਜੂਦ ਵੀ ਫਿਰ ਤੁਸੀਂ ਸਾਨੂੰ ਡੀਮੋਰਲਾਈਜ਼ ਕਰੋ, ਉਹ ਠੀਕ ਨਹੀਂ ਲੱਗਦਾ। ਤੇ ਮੇਰੀ ਸਾਰੇ ਭਰਾ ਆ, ਮੇਰੇ ਸੱਜਣ ਆ, ਸਾਰਿਆਂ ਨੂੰ ਮੇਰੀ ਅਪੀਲ ਆ ਕਿ ਤੁਸੀਂ ਇਸ ਕੰਮ 'ਚ ਨਾ ਜਾਓ, ਸਾਡੇ ਕੋਲ ਰਿਜ਼ਲਟ ਮੰਗੋ। ਆਹ ਤੁਹਾਨੂੰ ਮੈਂ ਪੂਰੇ ਜ਼ਿਲ੍ਹੇ ਦਾ ਰਿਜ਼ਲਟ ਦੇ ਦਿੱਤਾ। ਦੇਖੋ, ਥ੍ਰੈਟ ਕਾਲ ਹੋ ਰਹੀ ਹੈ, ਬਾਹਰ ਤੋਂ ਹੋ ਰਹੀ ਹੈ। ਜਿੰਨੀਆਂ ਥ੍ਰੈਟ ਕਾਲ ਆਈਆਂ, ਹੰਡਰਡ ਪਰਸੈਂਟ ਸਾਡੇ ਜ਼ਿਲ੍ਹੇ 'ਚ ਮਾਨਯੋਗ ਐਸ ਐਸ ਪੀ ਸਾਹਿਬ ਦੀ ਰਹਿਨਮਾਈ ਹੇਠ ਅਸੀਂ ਟਰੇਸ ਕੀਤੀਆਂ। ਹੁਣ ਜੇ ਉਹ ਟਰੇਸ ਹੋ ਗਈਆਂ, ਸਾਰੇ ਬੰਦੇ ਫੜ ਕੇ ਅੰਦਰ ਦੇ ਦਿੱਤੇ। ਅਗਰ ਇਹ ਚੀਜ਼ ਹੋਈ ਹੈ ਸਾਡੀ ਇੱਕ ਆ, ਇਹ ਵੀ ਤੁਹਾਨੂੰ ਅਸੀਂ ਦੋ ਦਿਨ 'ਚ ਰਿਜ਼ਲਟ ਦੇ ਦੇਣਾ।